ਸੰਜਮ, ਇਹ ਸਾਰਾ ਕੁਝ ਮਹਾਰਾਜ ਆਪ ਹੀ ਕਰਨ ਦਾ ਉਦਮ ਦਿੰਦਾ ਜੀ। ਤੇ ਸਾਧ ਸੰਗਤ ਜੀ, ਆਓ ਆਪਾਂ ਹੁਣ ਗੁਰਬਾਣੀ ਸਤਿਗੁਰੂ ਜੀ ਤੋਂ ਗੁਰਬਾਣੀ ਦੀ ਸਮਝ ਪ੍ਰਾਪਤ ਕਰੀਏ। 1349 ਅੰਕ ਤੇ ਇਸ ਵਕਤ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ, 1349। ਪ੍ਰਭਾਤੀ। ਅਲਹੁ ਏਕ ਮਸੀਤ ਬਸਤ ਹੈ, ਅਵਰ ਮੁਲਖ ਕਿਸ ਕੇਰਾ। ਹਿੰਦੂ ਮੂਰਤ ਨਾਮ ਨਿਵਾਸੀ, ਦੁਹ ਮਹਿ ਤਤ ਨ ਹੇਰਾ। ਅੱਲਹ ਰਾਮ ਜੀਵਾਉ ਤੇਰੇ ਨਾਈ, ਤੂੰ ਕਰ ਮਿਹਰਾਮਤ ਸਾਈ। ਰਹਾਉ। ਦੱਖਨ ਦੇਸ਼ ਹਰੀ ਕਾ ਬਾਸਾ, ਪਛਿਮ ਅੱਲਹ ਮੁਕਾਮਾ। ਦਿਲ ਮਹਿ ਖੋਜ ਦਿਲੈ ਮਹਿ, ਦਿਲੈ ਦਿਲ ਖੋਜਹੁ, ਏਹੀ ਠੌਰ ਮੁਕਾਮਾ। ਬ੍ਰਾਹਮਣ ਗਿਆਸ ਕਰਹਿ ਚੌਬੀਸਾ, ਕਾਜੀ ਮਹਿ ਰਮਜਾਨਾ। 11 ਮਾਸ ਪਾਸ ਕੈ ਰਾਖੇ, ਏਕੈ ਮਾਹੇ ਨਿਦਾਨਾ। ਕਹਾਂ ਉੜੀਸੇ ਮੱਜਨ ਕੀਆ, ਕਿਆ ਮਸੀਤ ਸਿਰ ਨਾਏ। ਦਿਲ ਮਹਿ ਕਪਟ ਨਿਵਾਜ ਗੁਜ਼ਾਰੈ, ਕਿਆ ਹਜ ਕਾਬੈ ਜਾਏ। ਏਤੇ ਔਰਤ ਮਰਦਾ ਸਾਜੇ, ਇਹ ਸਭ ਰੂਪ ਤੁਮਾਰੇ। ਕਬੀਰ ਪੂੰਗਰਾ ਰਾਮ ਅੱਲਹ ਕਾ, ਸਭ ਗੁਰ ਪੀਰ ਹਮਾਰੇ। ਕਹਿਤ ਕਬੀਰ ਸੁਨਹੁ ਨਰ ਨਰਵੈ, ਪਰਹੁ ਏਕ ਕੀ ਸ਼ਰਣਾ। ਕੇਵਲ ਨਾਮ ਜਪਹੁ ਰੇ ਪ੍ਰਾਨੀ, ਤਬ ਹੀ ਨਿਸ਼ਚੈ ਤਰਨਾ। ਕੇਵਲ ਨਾਮ ਜਪਹੁ ਰੇ ਪ੍ਰਾਨੀ, ਤਬ ਹੀ ਨਿਸ਼ਚੈ ਤਰਨਾ। ਸੋ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੀ ਕਿਰਪਾ ਦਾ ਸਦਕਾ ਇਹ ਭਗਤ ਬਾਣੀ ਤੇ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਦਾ ਸ਼ਬਦ ਹੈ ਜੀ, ਪ੍ਰਭਾਤੀ ਰਾਗ ਹੈ। ਤੇ ਕਬੀਰ ਸਾਹਿਬ ਜੀ ਸਾਨੂੰ ਉਪਦੇਸ਼ ਦੇ ਰਹੇ ਨੇ, ਸਾਂਝਾ ਸਭ ਸਰਬ ਸਾਂਝਾ। ਆਪ ਮੁਸਲਮਾਨਾਂ ਦੇ ਨਾਲ ਸੰਬੰਧਿਤ ਸੀ, ਜਿੱਦਾਂ ਮੁਸਲਮਾਨਾਂ ਦੇ ਵਿੱਚੋਂ ਸੀ, ਉਹ ਜਿਹੜੇ ਰੱਬ ਦੇ ਪਿਆਰੇ ਹੁੰਦੇ, ਇਹਨਾਂ ਦਾ ਕੋਈ ਜਾਤ ਨਹੀਂ ਹੁੰਦੀ ਕੋਈ ਵੀ ਹਾਂ ਵੀ ਇਹ ਇੱਕ ਹੀ ਖਾਨਦਾਨ, ਇੱਕੋ ਹੀ ਕੁੱਲ ਦੇ ਵਿੱਚ ਹੈ, ਜਾਂ ਇੱਕੋ ਹੀ ਜਾਤ, ਇੱਕੋ ਹੀ ਧਰਮ, ਇਹ ਸਾਰਿਆਂ ਦੇ ਸਾਂਝੇ ਹੁੰਦੇ ਆ। ਪਰ ਕਬੀਰ ਸਾਹਿਬ ਜੀ ਕਹਿੰਦੇ, ਅਲਹੁ ਏਕ ਮਸੀਤ ਬਸਤ ਹੈ, ਅਵਰ ਮੁਲਖ ਕਿਸ ਕੇਰਾ।
ਅਗਰ ਇਹਨਾਂ ਦੇ ਪਿਤਾ ਜੀ ਮੁਸਲਮਾਨ ਸੀਗੇ ਤੇ ਇਹਦਾ ਮਤਲਬ ਵੀ ਬਚਪਨ ਦੇ ਵਿੱਚ ਉਹ ਮਸਜਿਦ ਜਾਂਦੇ ਹੋਣਗੇ ਤੇ ਕਬੀਰ ਸਾਹਿਬ ਜੀ ਨੂੰ ਵੀ ਲੈ ਕੇ ਜਾਂਦੇ ਹੋਣੇ ਆ, ਤੇ ਉਹਨਾਂ ਦੇ ਬਾਰੇ ਸਾਰੀ ਨੌਲੇਜ ਹੈ। ਕਹਿੰਦੇ ਜੇ ਤੁਸੀਂ ਸਮਝਦੇ ਆ ਕਿ ਮਸੀਤ ਵਿੱਚ ਅੱਲਾ ਵਸਦਾ ਹੈ ਤੇ ਜਿਹੜਾ ਬਾਕੀ ਜਿਹੜਾ ਮੁਲਕ ਆ ਕਿਹਦੇ ਸਹਾਰੇ ਹੈ? ਅਵਰ ਮੁਲਖ ਕਿਸ ਕੇਰਾ। ਸੋ ਹੋਰ ਭਾਈ ਦੁਨੀਆ ਦੇ ਵਿੱਚ ਇੰਨੇ ਲੋਕ ਰਹਿ ਰਹੇ ਨੇ, ਕਿਸੇ ਦਾ ਕੋਈ ਧਰਮ ਹੈ, ਕਿਸੇ ਦਾ ਕੋਈ ਮਜ਼ਹਬ, ਸਾਰੇ ਤੇ ਮਸੀਤਾਂ ਵਿੱਚ ਜਾਂਦੇ ਹੋਣਗੇ ਜੀ। ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ। ਇਹ ਜਿਹੜਾ ਅੱਲਾ ਉਹ ਤਾਂ ਸਾਰਿਆਂ ਦਾ ਰੱਖਿਆ ਕਿਆ, ਸਾਰਿਆਂ ਦੀ ਸਹਾਇਤਾ ਕਰਦਾ, ਹਨਾ। ਇਸ ਕਰਕੇ ਇਹ ਨਹੀਂ ਕਹਿ ਸਕਦੇ ਵੀ ਕੇਵਲ ਮਸੀਤ ਦੇ ਵਿੱਚ ਹੀ ਆ ਅੱਲਾ ਜਿਹੜਾ। ਹਿੰਦੂ ਮੂਰਤ ਨਾਮ ਨਿਵਾਸੀ ਦੁਹ ਮੈਂ ਤਤ ਨਾ ਹੇਰਾ। ਜਿਹੜੇ ਹਿੰਦੂ ਕਹਿੰਦੇ ਵੀ ਉਹ ਮੰਦਰਾਂ ਦੇ ਵਿੱਚ ਆ, ਕਿਉਂਕਿ ਮੰਦਰਾਂ ਵਿੱਚ ਮੂਰਤੀ ਆ, ਮੂਰਤੀ ਵਿੱਚ ਜਦੋਂ ਮੂਰਤੀ ਦੀ ਪੂਜਾ ਕਰਦੇ ਆ ਤੇ ਮੂਰਤੀ ਨੂੰ ਸਾਕਸ਼ਾਤ ਭਗਵਾਨ ਮੰਨ ਕੇ ਵੀ ਇਹਦੇ ਵਿੱਚ ਭਗਵਾਨ ਹੈ, ਇੱਦਾਂ ਉਹਨਾਂ ਦੀ ਫੀਲਿੰਗ ਹੁੰਦੀ ਹੈ ਜੀ। ਇਸ ਫੀਲਿੰਗ ਦੇ ਨਾਲ ਉਹ ਮੂਰਤੀ ਦੀ ਪੂਜਾ ਕਰਦੇ ਆ। ਕਬੀਰ ਸਾਹਿਬ ਜੀ ਦੀ ਤਰਕ ਹੈ, ਕਹਿੰਦੇ ਹਿੰਦੂ ਮੂਰਤ ਨਾਮ ਨਿਵਾਸੀ, ਜਿਹੜੇ ਹਿੰਦੂ ਨੇ ਇਹ ਸਮਝਦੇ ਵੀ ਕਿ ਮੂਰਤ ਵਿੱਚ ਹਰੀ ਦਾ ਵਾਸਾ, ਪਰਮੇਸ਼ਰ ਦਾ ਵਾਸਾ, ਉਹਦਾ ਜਿਹੜਾ ਨਾਮ ਹੈ ਇਹਦੇ ਵਿੱਚ ਹੈ ਵਸ ਰਿਹਾ। ਦੁਹ ਮੈਂ ਤਤ ਨਾ ਹੇਰਾ। ਕਬੀਰ ਸਾਹਿਬ ਜੀ ਕਹਿੰਦੇ ਦੋਨਾਂ ਨੇ ਗੱਲ ਨੂੰ ਸਮਝਿਆ ਹੀ ਨਹੀਂ, ਨਾ ਤਾਂ ਮੁਸਲਮਾਨਾਂ ਨੂੰ ਪਤਾ ਲੱਗਾ, ਨਾ ਹਿੰਦੂਆਂ ਨੂੰ ਪਤਾ ਲੱਗਾ। ਉਹ ਤਾਂ ਇਹ ਦੋਨੇ ਵੱਡੇ ਫਿਰਕੇ ਸੀਗੇ ਜਦੋਂ ਕਬੀਰ ਸਾਹਿਬ ਜੀ ਇਸ ਧਰਤੀ ਤੇ ਸੀਗੇ ਜੀ। ਅੱਲਾਹ ਰਾਮ ਜੀਵੋ ਤੇਰੇ ਨਾਈ, ਤੂੰ ਕਰ ਮਿਹਰਾਮਤ ਸਾਈ। ਸੋ ਹੇ ਅੱਲਾ, ਏ ਰਾਮ, ਤੇਰਾ ਨਾਮ ਜਪਦੇ ਆ, ਤੇਰਾ ਨਾਮ ਮੈਂ ਜਪਦਾ ਤੇ ਮੇਰਾ ਜੀਵਨ ਹੈ, ਮੈਨੂੰ ਕੋਈ ਫਰਕ ਨਹੀਂ ਪੈਂਦਾ ਵੀ ਅੱਲਾ ਕਹਿ ਲਓ ਚਾਹੇ ਰਾਮ ਕਹਿ ਲਓ ਜੀ। ਅੱਲਾ ਵੀ ਤੇਰਾ ਨਾਮ, ਸੱਚ ਅੱਲਾ ਰਾਮ ਦਾ ਅਰਥ ਹੁੰਦਾ ਰਮਿਆ ਹੋਇਆ ਜੀ, ਤੇ ਅੱਲਾ ਦਾ ਅਰਥ ਹੁੰਦਾ ਜਿਹਨੂੰ ਲੱਭਿਆ ਨਾ ਜਾ ਸਕੇ। ਲਾਹ, ਲਾਹ ਹੁੰਦਾ ਲੈ ਲੈਣਾ, ਲੱਭ ਲੈਣਾ, ਲਾਹ ਜਿਹਨੂੰ ਲੱਭਿਆ ਨਾ ਜਾ ਸਕੇ, ਵੀ ਇਸ ਕਰਕੇ ਉਹਨੂੰ ਅੱਲਾ ਕਿਹਾ ਜਾਂਦਾ ਵੀ ਉਹਨੂੰ ਏਦਾਂ ਲੱਭਿਆ ਨਹੀਂ ਜਾ ਸਕਦਾ ਨਾ। ਜਿਹੜਾ ਬਾਹਲਾ ਹੀ ਨੇੜੇ ਹੋਵੇ ਹਨਾ, ਉਹਨੂੰ ਕੀ ਲੱਭਣਾ ਜੀ। ਉਹ ਸਾਡੀ ਅੱਖਾਂ ਦੇ ਉੱਤੇ ਭਰਮ ਹੁੰਦਾ ਜੀ, ਉਹ ਤਾਂ ਪ੍ਰਗਟ ਹੋਣਾ, ਜਦੋਂ ਸਾਡਾ ਭਰਮ ਦੂਰ ਹੋ ਗਿਆ ਪ੍ਰਗਟ ਹੋ ਜਾਂਦਾ ਜੀ। ਅੱਲਾਹ ਰਾਮ ਜੀਵੋ ਤੇਰੇ ਨਾਈ। ਹੇ ਅੱਲਾ, ਹੇ ਰਾਮ, ਮੇਰਾ ਜਿਹੜਾ ਜੀਵਨ ਹੈ ਤੇਰੇ ਨਾਮ ਦੇ ਉੱਤੇ ਹੀ ਹੈ, ਨਾਮ ਲੈਣਾ ਤਾਂ ਮੇਰਾ ਜੀਵਨ ਹੈ। ਤੂੰ ਕਰ ਮਿਹਰਾਮਤ ਸਾਈ ਰਹਾਉ। ਸੋ ਹੇ ਮੇਰੇ ਸਾਈਂ, ਹੇ ਮੇਰੇ ਮਾਲਕ, ਤੂੰ ਮੇਰੇ ਤੇ ਰਹਿਮਤ ਕਰ, ਮੇਰੇ ਤੇ ਮਿਹਰ ਕਰ। ਕੀ ਕਿ ਮੈਨੂੰ ਤੂੰ ਆਪਣਾ ਨਾਮ ਜਪਾ, ਆਪਣਾ ਨਾਮ ਦੇ, ਮੈਂ ਇਹਨਾਂ ਚੀਜ਼ਾਂ 'ਚ ਨਾ ਪਵਾਂ। ਹਿੰਦੂ ਆਹ ਕਹਿੰਦਾ, ਮੁਸਲਮਾਨ ਆਹ ਕਹਿੰਦਾ, ਹਿੰਦੂ ਕਹਿੰਦਾ ਮੰਦਰ ਦੇ ਵਿੱਚ ਹੈ ਤੇ ਮੁਸਲਮਾਨ ਕਹਿੰਦਾ ਨਹੀਂ ਵੀ ਉਹ ਤਾਂ ਮਸਜਿਦ ਦੇ ਵਿੱਚ ਆ। ਮੈਂ ਇਹਨਾਂ ਚੀਜ਼ਾਂ 'ਚ ਨਾ ਪਵਾਂ, ਤੂੰ ਆਪਣਾ ਮੈਨੂੰ ਨਾਮ ਦੇ, ਤੇਰਾ ਨਾਮ ਜਪਾਂ ਮੈਂ, ਇੰਨੀ ਮੇਰੇ ਤੇ ਮਿਹਰ ਕਰ।
ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲਹ ਮੁਕਾਮਾ। ਹੁਣ ਜਿਹੜੇ ਮੁਸਲਮਾਨ ਨੇ, ਇਹ ਕਹਿੰਦੇ ਪੱਛਮ ਦੇ ਵਿੱਚ ਅੱਲਾ ਆ, ਮੁਕਾਮ, ਅੱਲਾ ਦਾ ਟਿਕਾਣਾ, ਮੁਕਾਮ ਪੱਛਮ ਦੇ ਵਿੱਚ ਹੈ। ਤੇ ਹਿੰਦੂ ਕਹਿੰਦੇ ਨੇ ਦੱਖਣ ਦੇ ਵਿੱਚ ਹੈ। ਉਹ ਦੱਖਣ ਵਿੱਚ ਮੰਨਦੇ ਨੇ ਤੇ ਮੁਸਲਮਾਨ ਪੱਛਮ ਵਿੱਚ ਮੰਨਦੇ ਨੇ ਜੀ। ਦਿਲ ਮੈਂ ਖੋਜ ਦਿਲੈ ਦਿਲ ਖੋਜੋ ਇਹੀ ਠੌਰ ਮੁਕਾਮਾ। ਤੇ ਕਬੀਰ ਸਾਹਿਬ ਜੀ ਕਹਿੰਦੇ ਭਾਈ ਜਿਹੜਾ ਅੱਲਾ ਜਾਂ ਰਾਮ ਦਾ ਮੁਕਾਮ ਹੈ ਨਾ, ਟਿਕਾਣਾ ਜਿਹੜਾ, ਉਹ ਹਰੇਕ ਬੰਦੇ ਦੇ ਦਿਲ ਦੇ ਵਿੱਚ ਹੈ, ਅੰਦਰ ਹੈ, ਹਿਰਦੇ ਦੇ ਵਿੱਚ ਹੈ ਜੀ। ਸੋ ਇਸ ਕਰਕੇ ਤੁਸੀਂ ਇਹ ਦਿਲ ਦੀ ਖੋਜ ਕਰੋ। ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ ਨਾ। ਅਸੀਂ ਆਪਣੇ ਆਪ ਦੀ ਖੋਜ ਨਹੀਂ ਕਰਦੇ, ਇਸ ਕਰਕੇ ਪਰੇਸ਼ਾਨੀਆਂ ਸ਼ੁਰੂ ਹੋ ਜਾਂਦੀਆਂ। ਭਾਈ ਆਪਣੇ ਆਪ ਦੀ ਖੋਜ ਕਰੋ, ਕੋਈ ਪਰੇਸ਼ਾਨੀ ਨਹੀਂ, ਕਿਸੇ ਕਿਸਮ ਦੀ ਕੋਈ ਪਰੇਸ਼ਾਨੀ। ਜਿੱਥੇ ਨਿਰੰਕਾਰ ਉੱਥੇ ਪਰੇਸ਼ਾਨੀ ਕਾਹਦੀ ਜੀ? ਜਿੱਥੇ ਨਿਰੰਕਾਰ ਹੈ ਉੱਥੇ ਕਾਹਦੀ ਪਰੇਸ਼ਾਨੀ ਹੈ? ਜਦੋਂ ਆਪਣੇ ਆਪ ਦੀ ਖੋਜ ਕਰਾਂਗੇ ਨਿਰੰਕਾਰ ਦੇ ਦਰਸ਼ਨ ਹੋਣਗੇ ਜੀ, ਠੀਕ ਹੈ। ਇਸ ਕਰਕੇ ਸੋ ਕਬੀਰ ਸਾਹਿਬ ਜੀ ਕਹਿੰਦੇ ਵੀ ਜਿਹੜਾ ਮੁਕਾਮ ਹੈ ਨਾ ਅੱਲਾ ਦਾ, ਰਾਮ ਦਾ, ਉਹ ਦਿਲ ਦੇ ਵਿੱਚ ਹੈ। ਦਿਲ ਉਹ ਨਹੀਂ ਜਿਹਨੂੰ ਡਾਕਟਰ ਕਹਿੰਦੇ, ਡਾਕਟਰ ਉਹ ਜਿਹੜਾ ਜਿਹਦੇ ਨਾਲ ਉਹ ਮਾਸ ਦਾ ਟੁਕੜਾ ਜਿਹਦੇ ਨਾਲ ਸਾਰੀਆਂ ਨਾੜੀਆਂ ਨੂੰ ਖੂਨ ਜਾਂਦਾ। ਅਸਲ ਦੇ ਵਿੱਚ ਦਿਲ ਸ਼ਬਦ ਵਰਤਿਆ ਕਬੀਰ ਸਾਹਿਬ ਜੀ ਨੇ, ਦਿਲ, ਹਿਰਦਾ, ਹਨਾ। ਹੁਣ ਬਾਡੀ ਦਾ ਸਭ ਤੋਂ ਮੇਨ ਪਾਰਟ ਜਿਹੜਾ ਫਿਰ ਉਹ ਦਿਲ ਹੈ ਜੀ। ਜਿਸ ਕਰਕੇ ਉਹਨੂੰ ਹੋਰ ਕਹਿਣ ਵੀ ਕੀ ਜੀ, ਕਿਉਂਕਿ ਉਹਦੇ ਨਾਲ ਹੀ ਸਾਰੇ ਪਾਸੇ ਖੂਨ ਜਾਂਦਾ, ਇਸ ਕਰਕੇ ਉਹਨੂੰ ਦਿਲ ਕਹਿਣਾ ਸ਼ੁਰੂ ਕਰ ਦਿੱਤਾ। ਉਹਦੇ ਹੋਰ ਕਈ ਕਈ ਨਾਂ ਆ ਜਾਂਦੇ ਆ ਜੀ। ਤੇ ਅਸਲ ਦੇ ਵਿੱਚ ਇਹਨੂੰ ਹਿਰਦਾ ਕਿਹਾ ਹੋਇਆ ਜੀ, ਹਿਰਦੇ ਨੂੰ ਖੋਜਣ ਦੀ ਗੱਲ ਹੈ ਜੀ, ਹਨਾ। ਤੇ ਦਿਲ ਦਾ ਮਤਲਬ ਹੀ ਹਿਰਦਾ ਹੈ ਜੀ। ਤੇ ਜਿਹੜਾ ਮੁਕਾਮ ਹੈ ਅੱਲਾ ਦਾ, ਉਹ ਦਿਲ ਦੇ ਵਿੱਚ ਹੈ, ਉਹ ਹਿਰਦੇ ਦੇ ਵਿੱਚ ਹੈ। ਕਹਿੰਦੇ ਇਹਦੀ ਖੋਜ ਕਰ। ਬ੍ਰਾਹਮਣ ਗਿਆਸ ਕਰ ਹੈ ਚੌਬੀਸਾ, ਕਾਜੀ ਮਹਿ ਰਮਜ਼ਾਨਾ। ਜਿਹੜੇ ਬ੍ਰਾਹਮਣ ਨੇ, ਗਿਆਸ ਦਾ ਅਰਥ ਹੁੰਦਾ ਇਕਾਦਸ਼ੀ ਦਾ ਵਰਤ ਜਿਹੜਾ, ਉਹਨੂੰ ਗਿਆਸ ਵੀ ਕਹਿੰਦੇ ਆ ਜੀ। ਤੇ ਸਾਲ ਦੇ ਵਿੱਚ ਇਹ 24 ਵਰਤ ਇਕਾਦਸ਼ੀ ਦੇ ਰੱਖਦੇ ਆ, ਕਿਉਂਕਿ ਮਹੀਨੇ 'ਚ ਦੋ ਵਾਰੀ ਇਕਾਦਸ਼ੀ ਆਉਂਦੀ ਥਿੱਤਾਂ ਦੇ ਹਿਸਾਬ ਦੇ ਨਾਲ। ਜਦੋਂ ਥਿੱਤਾਂ ਦੇ ਹਿਸਾਬ ਨਾਲ ਗਿਣਤੀ ਕਰੋ ਨਾ ਜੀ, ਤੇ ਦੋ ਵਾਰੀ 11ਵੀਂ ਆ ਜਾਂਦੀ ਥਿੱਤ, ਇੱਕ ਵਾਰੀ ਚਾਨਣ ਪੱਖ ਦੀ, ਇੱਕ ਵਾਰੀ ਹਨੇਰ ਪੱਖ ਦੀ 11ਵੀਂ ਆ ਜਾਂਦੀ ਹੈ। ਇਸ ਕਰਕੇ ਮਹੀਨੇ ਦੇ ਵਿੱਚ ਦੋ ਇਕਾਦਸ਼ੀਆਂ ਆ ਜਾਂਦੀਆਂ ਜੀ। ਤੇ ਹਿੰਦੂ ਜਿਹੜੇ ਨੇ ਸੋ ਬ੍ਰਾਹਮਣ, ਇਹ 24 ਵਰਤ ਜਿਹੜੇ ਆ ਇਕਾਦਸ਼ੀ ਦੇ ਰੱਖਦੇ ਨੇ। ਤੇ ਕਾਜੀ ਜਿਹੜੇ ਨੇ ਸੋ ਉਹ ਰਮਜ਼ਾਨ ਦਾ ਮਹੀਨਾ ਜਿਹੜਾ ਸਾਲ ਦੇ ਵਿੱਚ ਇੱਕ ਮਹੀਨਾ ਰਮਜ਼ਾਨ ਦਾ ਹੁੰਦਾ, ਉਦੋਂ ਫਿਰ ਇਹ ਵਰਤ ਰੱਖਦੇ ਆ। ਹੁਣ ਇੱਥੇ ਕਬੀਰ ਸਾਹਿਬ ਨੇ ਤਰਕ ਦਿੱਤੀ, ਕਹਿੰਦੇ 11 ਮਾਸ ਪਾਸ ਕਹਿ ਰਾਖੇ ਏਕੈ ਮਾਹਿ ਨਿਦਾਨ।
ਭਈ ਬਾਕੀ ਦੇ 11 ਮਹੀਨੇ ਜਿਹੜੇ ਫਿਰ ਉਹ ਪਾਸੇ ਕਰ ਦਿੰਦੇ ਤੁਸੀਂ, ਵੀ ਇੱਕ ਦੇ ਵਿੱਚ ਹੀ ਅੱਲਾ ਮਿਲ ਜਾਂਦਾ। ਇੱਦਾਂ ਹਿੰਦੂਆਂ ਵਾਸਤੇ ਆ। ਤੁਸੀਂ ਮਹੀਨੇ ਵਿੱਚ 2 ਦਿਨ ਰੱਖ ਲਏ ਇਕਾਦਸ਼ੀ ਦੇ, ਤੇ ਬਾਕੀ ਜਿਹੜੇ 28 ਦਿਨ ਆ ਉਹ ਕਿੱਥੇ ਆ? ਵੀ ਇੱਕ ਦੇ ਵਿੱਚ ਤੁਸੀਂ ਇਕਾਦਸ਼ੀ ਦੇ ਵਿੱਚ ਉਹਦਾ ਵਰਤ ਰੱਖਣ ਵਾਸਤੇ ਤੇ ਸਮਝਦੇ ਵੀ ਹਾਂ ਵੀ ਰੱਬ ਖੁਸ਼ ਹੋ ਜਾਂਦਾ, ਰਾਮ ਮਿਲ ਜਾਂਦਾ, ਤੇ ਤੁਸੀਂ ਰਮਜ਼ਾਨ ਦੇ ਵਿੱਚ ਰੋਜ਼ੇ ਰੱਖ ਕੇ ਸਮਝਦੇ ਵੀ ਜਿਹੜਾ ਅੱਲਾ ਮਿਲ ਜਾਂਦਾ ਕਹਿੰਦੇ, ਤੇ ਬਾਕੀ ਦੇ ਇੱਕ ਦਿਨ ਤੁਸੀਂ ਪਾਸੇ ਕਰ ਦਿੱਤੇ। ਹਾਂਜੀ, ਕਹਿੰਦੇ 11 ਮਾਸ ਪਾਸ ਕਹਿ ਰਾਖੇ ਏਕੈ ਮਾਹਿ ਨਿਧਾਨ। ਤਰਕ ਦਿੱਤੇ ਕਬੀਰ ਸਾਹਿਬ ਨੇ ਇੱਥੇ। ਕਹਾਂ ਉੜੀਸੇ ਮੱਜਨ ਕੀਆ, ਕਿਆ ਮਸੀਤ ਸਿਰ ਨਾਏ। ਉੱਥੇ ਉੜੀਸਾ ਜਿੱਥੇ ਜਗਨਨਾਥਪੁਰੀ ਦਾ ਮੰਦਿਰ ਆ, ਵੀ ਉੱਥੇ ਜਾ ਕੇ ਤੁਸੀਂ ਇਸ਼ਨਾਨ ਕਰੋ, ਤਦੇ ਕਹਿੰਦੇ ਦੱਖਣ ਦੇਸ਼ ਹਰੀ ਕਾ ਵਾਸਾ। ਉੱਥੇ ਉਹ ਜਗਨਨਾਥ ਨੂੰ ਭਗਵਾਨ ਮੰਨਦੇ ਆ, ਵੀ ਜਗਨਨਾਥ ਦੇ ਵਿੱਚ, ਉਹ ਜਗਨਨਾਥ ਦੇ ਰੂਪ ਦੇ ਵਿੱਚ ਪਰਮੇਸ਼ਰ ਇੱਥੇ ਬਿਰਾਜਮਾਨ ਹੈ, ਉਹ ਇੰਜ ਮੰਨਦੇ। ਤਦੇ ਕਹਿੰਦੇ ਮੂਰਤੀ ਵਿੱਚ ਤੁਸੀਂ ਲੱਭਦੇ ਆ। ਜਗਨਨਾਥ ਦੀ ਮੂਰਤੀ ਵੀ ਉਹਦੀਆਂ ਬਾਹਾਂ ਹੈ ਨਹੀਂ ਹੈ ਜੀ, ਜਿਹੜੀ ਮੂਰਤੀ ਉੱਥੇ ਬਣੀ ਹੋਈ ਬਾਹਾਂ ਹੈ ਨਹੀਂ। ਇਹ ਉਹਨਾਂ ਦਾ ਮੰਨਣਾ ਹੈ ਵੀ ਇਹ ਮਤਲਬ ਜਦੋਂ ਮੂਰਤੀ ਤਿਆਰ ਕੀਤੀ ਜਾ ਰਹੀ ਸੀ ਤਾਂ ਜਿਹੜਾ ਮੂਰਤੀ ਕਰਦਾ ਸੀ, ਤਿਆਰ ਕਰਦਾ ਸੀ, ਉਹਨੇ ਕਿਹਾ ਵੀ ਪਹਿਲੋਂ ਨਹੀਂ ਕਿਸੇ ਨੇ ਇਹਨੂੰ ਦੇਖਣਾ, ਪਰ ਜਦੋਂ ਪਹਿਲੋਂ ਦੇਖ ਲਓ ਜੇ ਬਾਹਾਂ ਨਹੀਂ ਸੀ ਬਣੀਆਂ ਕਹਿੰਦੇ, ਇਸ ਕਰਕੇ ਸੋ ਮੂਰਤੀ ਅਧੂਰੀ ਰਹਿ ਗਈ ਜੀ। ਤੁਸੀਂ ਮੂਰਤੀ ਵਿੱਚ ਵੇਖਦੇ ਆ, ਉੜੀਸਾ ਜਾਂਦੇ ਆ, ਉੱਥੇ ਜਾ ਕੇ ਇਸ਼ਨਾਨ ਕਰਦੇ ਆ, ਤੇ ਮੁਸਲਮਾਨ ਜਿਹੜੇ ਨੇ ਮਸੀਤ ਵਿੱਚ ਜਾਂਦੇ ਨੇ, ਮੱਕੇ ਜਾਂਦੇ ਨੇ, ਮਸੀਤਾਂ ਵਿੱਚ ਜਾ ਕੇ ਸਿਰ ਨਿਵਾਉਂਦੇ ਨੇ। ਦਿਲ ਮਹਿ ਕਪਟ ਨਿਵਾਜ ਗੁਜ਼ਾਰੈ, ਕਿਆ ਹਜ ਕਾਬੈ ਜਾਏ। ਵੀ ਦਿਲ ਵਿੱਚ ਜੇ ਕਪਟ ਹੈ, ਅੰਦਰੋਂ ਤੁਸੀਂ ਮਤਲਬ ਉੱਦਾਂ ਤੁਸੀਂ ਨਮਾਜ਼ ਪੜ੍ਹਦੇ ਆ, ਕੀ ਫਾਇਦਾ ਕਾਬੇ ਜਾ ਕੇ? ਕਾਬਾ ਮੱਕਾ ਨੂੰ ਕਹਿੰਦੇ ਨਾ ਜੀ ਹੱਜ ਕਰਨ ਦਾ। ਜਿਹੜਾ ਹਾਜੀ ਹੋ ਜਾਂਦਾ ਕਾਬੇ ਜਾ ਕੇ ਹੱਜ ਕਰਿਆ ਹੁੰਦਾ, ਉਹਨੂੰ ਹਾਜੀ ਕਿਹਾ ਜਾਂਦਾ ਜੀ। ਉਹਦਾ ਇੱਕ ਵੱਖਰੇ ਮੁਸਲਮਾਨੀ ਕੌਮ ਦੇ ਵਿੱਚ ਫਿਰ ਰੁਤਬਾ ਹੁੰਦਾ ਜੀ ਵੀ ਹਾਂ ਵੀ ਹਾਜੀ ਹੈ, ਇਹ ਹੱਜ ਕਰਕੇ ਆਇਆ। ਪਰ ਕਬੀਰ ਸਾਹਿਬ ਜੀ ਤਰਕ ਦਿੰਦੇ ਨੇ, ਕਹਿੰਦੇ ਜੇ ਅੰਦਰ ਤੁਸੀਂ ਕਪਟ ਰੱਖ ਕੇ ਕੰਮ ਕਮਾਉਂਦੇ ਹੋ, ਕਪਟ ਕਰਦੇ ਹੋ, ਕਿਸੇ ਦਾ ਮਾੜਾ ਕਰਦੇ ਆ, ਕਿਸੇ ਦਾ ਬੁਰਾ ਕਰਦੇ, ਬੁਰਾ ਤੱਕਦੇ ਆ, ਬੁਰਾ ਸੋਚਦੇ ਆ, ਇਹ ਕਪਟ ਹੀ ਹੈ। ਜਾਂ ਤਾਂ ਤੁਸੀਂ ਆਪਣੀ ਜਿਹੜੀ ਨਿੱਜੀ ਲਾਈਫ ਹੈ ਉਹ ਰੂਟੀਨ ਜਿੱਦਾਂ ਹੈ ਉੱਦਾਂ ਚੱਲਣ ਦਿਓ ਜੀ, ਹਨਾ। ਜੋ ਤੁਸੀਂ ਬਣਾਉਂਦੇ, ਪਲਾਨ ਬਣਾਉਂਦੇ ਨਾ ਕਿਸੇ ਦਾ ਮਾੜਾ ਕਰਨ ਦਾ, ਚੰਗਾ ਕਰਨ ਵਾਸਤੇ ਕਰੋ ਤਾਂ ਉਹ ਤਾਂ ਚੰਗੀ ਗੱਲ ਹੈ ਜੀ, ਉਹ ਤਾਂ ਚੰਗੀ ਗੱਲ। ਕਿਸੇ ਦਾ ਚੰਗਾ ਹੋਵੇ ਚਾਹੇ ਨਾ ਹੋਵੇ, ਪਰ ਚੰਗਾ ਸੋਚੋ ਤਾਂ ਸਹੀ, ਚੰਗਾ ਕਰਨ ਦੀ ਕੋਸ਼ਿਸ਼ ਤਾਂ ਕਰੋ। ਕਿਸੇ ਦਾ ਚੰਗਾ ਹੁੰਦਾ ਨਹੀਂ ਹੁੰਦਾ ਵੱਖਰੀ ਗੱਲ ਹੈ, ਪਰ ਉਹ ਪੁੰਨ ਵਿੱਚ ਗਿਣਿਆ ਜਾਂਦਾ। ਪਰ ਜਦੋਂ ਅਸੀਂ ਕਿਸੇ ਦਾ ਮਾੜਾ ਕਰਦੇ ਹਾਂ ਔਰ ਕਪਟ ਰੱਖਦੇ ਹਾਂ, ਵੱਡੀ ਗੱਲ ਤੇ ਕਪਟ ਦੀ ਹੈ ਜੀ। ਮੂੰਹ ਚੋਂ ਇਹ ਰਾਮ ਰਾਮ ਹੁੰਦਾ ਹੈ ਤੇ ਬਗਲ 'ਚ ਛੁਰੀ ਹੁੰਦੀ ਹੈ ਜੀ। ਮੂੰਹ ਦੀਆਂ ਗੱਲਾਂ ਜਿਹੜੀਆਂ ਉਹਨਾਂ ਨਿਰੀਆਂ ਖੰਡ ਸ਼ੱਕਰ ਹੁੰਦੀ ਹੈ, ਅੰਦਰ ਕੰਚੀ, ਅੰਦਰ ਜ਼ਹਿਰ ਹੁੰਦਾ ਨਿਰਾ ਸਾਰਾ, ਉਹ ਮਾੜਾ ਜੀ।
ਉਹ ਇਸੇ ਕਰਕੇ ਕਹਿੰਦੇ ਵੀ ਦੁਸ਼ਮਣ ਦੇ ਮਿੱਤਰ ਦੇ ਨਾਲੋਂ, ਐਸਾ ਜਿਹੜਾ ਕਪਟੀ ਮਿੱਤਰ ਹੈ ਉਹਦੇ ਨਾਲੋਂ ਦੁਸ਼ਮਣ ਚੰਗਾ ਜੀ, ਇਹੋ ਜਿਹਾ ਕਪਟੀ ਮਿੱਤਰ ਜਿਹੜਾ ਹੁੰਦਾ। ਤੇ ਦਿਲ ਮੈਂ ਕਪਟ ਨਿਵਾਜ ਗੁਜ਼ਾਰੈ, ਹੁਣ ਕਿਆ ਹਜ ਕਾਬੈ ਜਾਏ। ਹੁਣ ਸਾਡੇ ਵਰਗੇ ਅਸੀਂ ਜੇ ਪਾਠ ਕਰਦੇ ਗੁਰਦੁਆਰੇ ਜਾਂਦੇ, ਸਾਡੇ ਵਾਸਤੇ ਉਪਦੇਸ਼ ਨਹੀਂ? ਸਾਡੇ ਵਾਸਤੇ ਅਸੀਂ ਜੇ ਕਹੀਏ ਵੀ ਰੱਬ ਗੁਰਦੁਆਰੇ 'ਚ ਹੀ ਆ, ਇਹ ਸਾਨੂੰ ਨਹੀਂ ਕਿਹਾ ਹੋਇਆ? ਸਾਨੂੰ ਵੀ ਕਿਹਾ ਹੋਇਆ। ਇਸ ਕਰਕੇ ਗੁਰਬਾਣੀ ਵਿੱਚ ਸਾਰੀਆਂ ਗੱਲਾਂ ਨਿਖਾੜਤੀਆਂ। ਮਹਾਰਾਜ ਕਹਿੰਦੇ ਹਰਮੰਦਰ ਇਹ ਸਰੀਰ ਹੈ ਜਿੱਥੋਂ ਹਰ ਜਾਤਾ। ਮਹਾਰਾਜ ਸਾਫ਼ ਸਾਫ਼ ਗੱਲਾਂ ਸਾਰੇ ਕਹਿਤੀਆਂ। ਠੀਕ ਹੈ, ਧਰਤੀ ਦੇ ਉੱਤੇ ਜੋ ਸਾਨੂੰ ਗੁਰੂ ਸਾਹਿਬਾਨਾਂ ਨੇ ਗੁਰੂ ਘਰ ਬਖਸ਼ਿਸ਼ ਕਰ ਦਿੱਤੇ ਉਹ ਹੈ, ਪਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਰੱਬ ਸਿਰਫ ਇੱਥੇ ਹੀ ਹੈ। ਗੁਰਬਾਣੀ ਨੇ ਇਹਨਾਂ ਸਾਰੀਆਂ ਗੱਲਾਂ ਦਾ ਖੁਲਾਸਾ ਕੀਤਾ, ਭਾਈ ਰੱਬ ਹਰ ਇੱਕ ਜਗ੍ਹਾ ਤੇ, ਸਭਨਾਂ ਦੇ ਵਿੱਚ, ਹਰ ਇੱਕ ਦੇ ਵਿੱਚ, ਹਲਕੇ ਸਭਨਾਂ ਦੇ ਵਿੱਚ ਰੱਬ ਦਾ ਵਾਸ। ਗੁਰਬਾਣੀ ਨੇ ਇਹ ਗੱਲ ਸਾਨੂੰ ਪਹਿਲਾਂ ਸਮਝਾਈ ਹੋਈ ਹੈ। ਸੋ ਇਸ ਕਰਕੇ ਇਹ ਜਿਹੜੀ ਬਾਤ ਹੈ ਨਾ, ਮਤਲਬ ਕਬੀਰ ਸਾਹਿਬ ਨੇ ਜਿਹੜੀ ਮੁਸਲਮਾਨਾਂ ਵਾਸਤੇ ਜਾਂ ਹਿੰਦੂਆਂ ਵਾਸਤੇ ਕੀਤੀ ਹੈ, ਤੇ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਗੱਲਾਂ ਪਹਿਲਾਂ ਸਮਝਾ ਦਿੱਤੀਆਂ ਭਾਈ, ਸੋ ਇਹ ਨਾ ਕਰੋ। ਇਸੇ ਕਰਕੇ ਜਿਹੜਾ ਸੱਚਾ ਸਿੱਖ ਹੈ ਉਹ ਇਹਨਾਂ ਚੀਜ਼ਾਂ 'ਚ ਨਹੀਂ ਪੈਂਦਾ ਜੀ। ਮੁਸਲਮਾਨ ਦੀ ਮਸੀਤ ਹੈ, ਹਿੰਦੂਆਂ ਦਾ ਮੰਦਰ ਹੈ, ਮਸੀਤ ਨਾਲ ਨਫ਼ਰਤ ਜਾਂ ਮੰਦਰ ਨਾਲ ਨਫ਼ਰਤ ਜਾਂ ਇਹਨਾਂ ਦੇ ਪੁਜਾਰੀ ਬਣ ਜਾਣਾ, ਨਫ਼ਰਤ ਨਹੀਂ ਕਰਨੀ। ਇਹਦਾ ਮਤਲਬ ਇਹ ਨਹੀਂ ਵੀ ਅਸੀਂ ਇਹਨਾਂ ਦੀ ਪੂਜਾ ਕਰਦੇ ਹਾਂ, ਨਾ, ਨਾ ਪੁਜਾਰੀ, ਨਾ ਇਹਨਾਂ ਦੀ ਪੂਜਾ ਕਰਦੇ, ਨਾ ਇਹਨਾਂ ਦੇ ਨਾਲ ਕੋਈ ਨਫ਼ਰਤ। ਤੇ ਭਾਈ ਜਿਹੜਾ ਪਰਮਾਤਮਾ ਪਰਮੇਸ਼ਰ ਦਾ ਸਰੀਰ ਬਣਾਇਆ ਨਾ, ਜਿਹੜਾ ਇਨਸਾਨ ਬਣਾਇਆ, ਇਹਨੂੰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਹਿ ਤਾ ਭਾਈ ਇਹ ਉਹਦਾ ਮੁਕਾਮ ਹੈ, ਇਹ ਉਹਦਾ ਘਰ ਹੈ। ਇਹਦੇ ਦਿਲ ਮੈਂ ਕਪਟ ਨਿਵਾਜ ਗੁਜ਼ਾਰੈ, ਕਿਆ ਹਜ ਕਾਬੈ ਜਾਏ। ਦਿਲ 'ਚ ਕਪਟ ਹੈ, ਹੱਥ 'ਚ ਗੁਟਕਾ ਸਾਹਿਬ ਹੈ, ਤੇ ਉਹ ਪੜ੍ਹੀ ਹੋਈ ਬਾਣੀ ਜਿਹੜੀ ਹੈ ਸਾਡੀ ਕਬੂਲ ਨਹੀਂ ਜੀ, ਉਹ ਪ੍ਰਵਾਨ ਨਹੀਂ ਹੈ। ਏਤੇ ਔਰਤ ਮਰਦਾ ਸਾਜੇ, ਇਹ ਸਭ ਰੂਪ ਤੁਮਾਰੇ। ਮਹਾਰਾਜ ਪਾਤਸ਼ਾਹ ਕਹਿੰਦੇ ਚਾਹੇ ਕੋਈ ਔਰਤ ਹੈ ਚਾਹੇ ਕੋਈ ਮਰਦ ਹੈ, ਰੂਪ ਉਹਦਾ ਹੀ ਹੈ ਸਾਰਾ ਜੀ। ਰੂਪ ਸਾਰਾ ਪੰਜਾਂ ਤੱਤਾਂ ਦੀ ਜਿਹੜੀ ਮਿੱਟੀ ਜਿਹੜੀ ਲੱਗੀ ਹੋਈ ਸਭਨਾਂ ਨੂੰ, ਸਰੀਰ ਸਭਨਾਂ ਦੇ ਇਹਨਾਂ ਪੰਜਾਂ ਤੱਤਾਂ ਤੋਂ ਬਣੇ ਹੋਏ ਨੇ, ਤੇਰਾ ਹੀ ਰੂਪ ਹੈ ਸਾਰਾ, ਚਾਹੇ ਔਰਤ ਹੈ ਚਾਹੇ ਮਰਦ ਹੈ। ਕਹਿੰਦੇ ਕਬੀਰ ਭੂੰਗਰਾ ਰਾਮ ਅੱਲਾਹ ਕਾ, ਸਭ ਗੁਰ ਪੀਰ ਹਮਾਰੇ। ਪੂੰਗਰਾ, ਪੂੰਗਰਾ ਬਾਲਕੇ ਨੂੰ ਕਿਹਾ ਜਾਂਦਾ, ਛੋਟਾ ਬੱਚਾ ਜਿਹੜਾ ਉਹਨੂੰ ਪੂੰਗਰਾ ਕਿਹਾ ਜਾਂਦਾ, ਜਿੱਦਾਂ ਭੁਝੰਗੀ ਕਹਿ ਦਿੰਦੇ ਨਾ ਜੀ, ਜਿੱਦਾਂ ਮੁੰਡਾ ਕਹਿ ਲੈਂਦੇ ਪੰਜਾਬੀ ਦੇ ਵਿੱਚ, ਇਸਦੇ ਪੂੰਗਰਾ ਸ਼ਬਦ ਪੂੰਗਰਾ ਵਰਤਿਆ। ਰਾਮ ਅੱਲਾਹ ਕਾ, ਮੈਂ ਰਾਮ ਦਾ ਵੀ ਪੂੰਗਰਾ ਆ, ਮੈਂ ਅੱਲਾ ਦਾ ਵੀ ਪੂੰਗਰਾ, ਮੈਂ ਰਾਮ ਦਾ ਵੀ ਬੰਦਾ ਆ, ਮੈਂ ਅੱਲਾ ਦਾ ਵੀ ਬੰਦਾ ਆ। ਸਭ ਗੁਰ ਪੀਰ ਹਮਾਰੇ, ਜਿੰਨੇ ਗੁਰ ਵੀ ਹਿੰਦੂਆਂ ਦੇ ਗੁਰੂ ਮੁਸਲਮਾਨਾਂ ਦੇ ਪੀਰ ਸਾਡੇ ਤਾਂ ਹਨ ਕਹਿੰਦੇ ਸਾਰੇ, ਹਿੰਦੂਆਂ ਵਿੱਚ ਗੁਰੂ ਕਹਿੰਦੇ ਨੇ।
ਹਿੰਦੂਆਂ ਵਿੱਚ ਗੁਰੂ ਕਹਿੰਦੇ ਆ ਤੇ ਮੁਸਲਮਾਨਾਂ ਵਿੱਚ ਪੀਰ ਕਹਿੰਦੇ ਆ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ, ਕਿਉਂਕਿ ਨਵਾਂ ਧਰਮ ਚੱਲਿਆ ਸੀਗਾ, ਇਸ ਕਰਕੇ ਕਿਸੇ ਨੇ ਗੁਰੂ ਕਿਹਾ, ਕਿਸੇ ਨੇ ਸੰਤ, ਕਿਸੇ ਨੇ ਤਪਾ, ਕਿਸੇ ਨੇ ਬਾਬਾ, ਕਿਸੇ ਨੇ ਪੀਰ, ਹਨਾ, ਚਾਰ ਪੀਰ ਜਗਤ ਗੁਰੂ ਬਾਬਾ, ਸਭ ਆਪਣੇ ਹਿਸਾਬ ਦੇ ਨਾਲ ਸਾਰਿਆਂ ਨੇ ਗੁਰੂ ਸਾਹਿਬ ਜੀ ਦਾ ਨਾਮ ਪੁਕਾਰਿਆ। ਤੇ ਅਸਲ ਵਿੱਚ ਨਾਂ ਜਿਹੜਾ ਫਿਰ ਕਿਉਂਕਿ ਗੁਰਬਾਣੀ ਵਿੱਚ ਲਿਖਿਆ ਨਾ, ਸਤਿਪੁਰਖ ਜਿਸ ਜਾਣੈ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸੁਖ ਉਤਰੈ ਨਾਨਕ ਹਰਿ ਪੁਨ ਕਾ। ਗੁਰੂ, ਸਤਿਗੁਰੂ, ਸੋ ਇਹ ਸ਼ਬਦ ਜਿਹੜੇ ਇਹ ਪ੍ਰਚਲਿਤ ਹੋਏ ਜਦੋਂ ਬਾਅਦ ਦੇ ਵਿੱਚ ਪ੍ਰਚਲਿਤ ਸ਼ਬਦ ਹੋਇਆ ਜਿਹੜਾ। ਇੱਥੇ ਕਬੀਰ ਸਾਹਿਬ ਜੀ ਕਹਿੰਦੇ ਸਭ ਗੁਰ ਪੀਰ ਹਮਾਰੇ, ਗੁਰੂ ਵੀ ਤੇ ਪੀਰ ਵੀ ਇਹ ਆਪਣੇ ਨੇ, ਇਹ ਸਾਡੇ ਨੇ। ਪਹਿਲੀ ਗੱਲ ਤਾਂ ਵੀ ਜਿਹੜਾ ਸਾਨੂੰ ਧਰਮ ਦਾ ਰਾਸਤਾ ਦਿਖਾਉਂਦਾ, ਜਿਹੜਾ ਸਾਨੂੰ ਸਹੀ ਰਾਸਤੇ ਤੇ ਪਾਉਂਦਾ, ਉਹੀ ਸਾਡਾ ਹੈਗਾ। ਗੁਰੂ ਅਮਰਦਾਸ ਜੀ ਨੇ ਵੀ ਤਾਂ ਇਹੀ ਬਚਨ ਕਿਹਾ ਹੋਇਆ ਜੀ। ਮਹਾਰਾਜ ਦੇ ਬਚਨ ਨੇ, ਕਹਿੰਦੇ ਸੱਚੇ ਪਾਤਸ਼ਾਹ ਕਹਿੰਦੇ ਆਪਣੇ ਭਾਣੇ ਜੋ ਚੱਲੈ ਪਏ ਵਿਛੜ ਚੋਟਾਂ ਖਾਵੇ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਅਗਰ ਤੁਸੀਂ ਗੁਰ ਕੇ ਭਾਣੇ ਵਿੱਚ ਆਉਂਦੇ ਹੋ, ਚੱਲਦੇ ਹੋ, ਫਿਰ ਤੁਸੀਂ ਮੇਰੇ ਧੀਆਂ ਪੁੱਤਰ, ਮੇਰਾ ਪਰਿਵਾਰ, ਸਿੱਖ, ਸਿੱਖ ਪਿਆਰੇ ਤੁਸੀਂ। ਅਗਰ ਭਾਣੇ ਵਿੱਚ ਨਹੀਂ, ਫੇਰ ਕੋਈ ਰਿਸ਼ਤਾ ਨਹੀਂ। ਜੇ ਹੁਕਮ ਦੇ ਵਿੱਚ ਨਹੀਂ, ਫੇਰ ਕੋਈ ਰਿਸ਼ਤਾ ਨਹੀਂ ਹੈ। ਸੋ ਗੁਰੂ ਤੇ ਸਿੱਖ ਦੀ ਸਾਂਝ ਹੀ ਹੁਕਮ ਤੇ ਹੈ ਜੀ। ਅਗਰ ਸਿੱਖ ਹੁਕਮ ਮੰਨਦਾ, ਹੁਕਮ ਸੁਣਦਾ ਤੇ ਫਿਰ ਸਾਂਝ ਹੈ। ਜੇ ਨਹੀਂ ਤੇ ਫਿਰ ਜਿੰਨਾ ਮਰਜ਼ੀ ਧਾਰਮਿਕ ਚਿੰਨ੍ਹ ਪਾ ਕੇ ਚੱਲੀ ਜਾਓ, ਆਪਣੇ ਆਪ ਨੂੰ ਧਾਰਮਿਕ ਬਣਨ ਦੀ ਕੋਸ਼ਿਸ਼ ਕਰੋ, ਕੁਛ ਨਹੀਂ, ਕੱਖ ਵੀ ਹੈ ਨਹੀਂ। ਕਹਿੰਦੇ ਸਭ ਗੁਰ ਪੀਰ ਹਮਾਰੇ। ਆ ਵੀ ਜਿਹੜਾ ਮਤਲਬ ਕਹਿਣਾ ਵੀ ਚਲੋ ਅਸੀਂ ਅੰਮ੍ਰਿਤ ਛਕ ਲਿਆ ਤੇ ਢਾਹ ਦਿਓ ਇੱਥੇ ਕਬਰਾਂ, ਪੀਰਾਂ ਦੀਆਂ ਇੱਥੇ ਕਬਰਾਂ ਢਾਹ ਦਿਓ, ਜੇ ਕਰ ਦੋ ਉਹ ਕਰ ਦੋ। ਉਹ ਢਾਉਣ ਤੇ ਨਾ ਚੱਲੋ, ਆਪਣੇ ਆਪ ਨੂੰ ਬਣਾਉਣ ਤੇ ਚੱਲੋ। ਅਸੀਂ ਜਾਂਦੇ ਹਾਂ ਢਾਉਣ ਤੇ, ਆਪਣੇ ਆਪ ਨੂੰ ਅਸੀਂ ਬਿਲਡ ਨਹੀਂ ਕਰਦੇ ਜੀ। ਆਪਣੇ ਆਪ ਨੂੰ ਬਣਾਓ ਭਾਈ, ਢਾਉਣ ਵਾਲੇ ਪਾਸੇ ਨਾ ਚੱਲੋ। ਜਦੋਂ ਅਸੀਂ ਆਪਣੇ ਆਪ ਨੂੰ ਬਣਾ ਲਿਆ, ਦੂਜਾ ਪਾਸਾ ਆਪਣੇ ਆਪ ਢਹਿ ਜਾਂਦਾ ਹੁੰਦਾ ਜੀ। ਉੱਥੇ ਕੁਝ ਵੀ ਕਰਨ ਦੀ ਲੋੜ ਨਹੀਂ ਹੁੰਦੀ, ਆਪਣੇ ਆਪ ਉਹ ਢਹਿ ਜਾਂਦਾ। ਤੇ ਉਹ ਫਿਰ ਇਦਾਂ ਦਾ ਸਿਸਟਮ ਨਾ ਫਿਰ ਇੱਕ ਨਫ਼ਰਤ ਪੈਦਾ ਕਰ ਦਿੰਦਾ, ਤੇ ਇਹੋ ਜਿਹੀ ਗੱਲਬਾਤ ਆ ਜਾਂਦੀ ਹੈ। ਉਹ ਫਿਰ ਨਫ਼ਰਤ ਵੈਸੀ ਚੱਲਦੀ, ਕਹਿੰਦੇ ਸਾਡਾ ਘਰ ਢਹੇ, ਤੁਹਾਡਾ ਘਰ ਢਾਉਂਦੇ ਆ, ਆਹ ਕੰਮ ਚੱਲ ਪੈਂਦੇ ਆ। ਇਸ ਕਰਕੇ ਆਪਣੇ ਆਪ ਨੂੰ ਬਿਲਡ ਕਰੋ ਭਾਈ। ਸਾਰੇ ਆਹੋ ਗੁਰ ਪੀਰ ਹਮਾਰੇ, ਸਾਡੇ ਤਾਂ ਹਨ ਸਾਰੇ। ਕਹਿੰਦੇ ਕਹਿਤ ਕਬੀਰ ਸੁਨਹੁ ਨਰ ਨਰਵੇ ਪਰਹੁ ਏਕ ਕੀ ਸ਼ਰਣਾ। ਕਬੀਰ ਸਾਹਿਬ ਜੀ ਕਹਿੰਦੇ ਨਰ ਕਹਿ ਦਿੱਤਾ ਮਨੁੱਖ ਨੂੰ, ਹਾਂਜੀ, ਨਰ ਮਨੁੱਖ ਨੂੰ ਕਹਿ ਦਿੱਤਾ, ਨਰ ਤੇ ਨਰਵੈ।
ਨਾਰੀ, ਹਨਾ, ਇੱਥੇ ਨਰਵੈ ਦਾ ਅਰਥ ਨਾ ਨਾਰੀ, ਨਾਰੀ ਨੂੰ ਕਹਿ ਦਿੱਤਾ। ਕਬੀਰ ਸਾਹਿਬ ਜੀ ਕਹਿੰਦੇ ਚਾਹੇ ਔਰਤ ਹੈ ਚਾਹੇ ਪੁਰਸ਼ ਹੈ, ਭਾਈ ਸੁਣੋ, ਇੱਕ ਦੀ ਸ਼ਰਨ ਗ੍ਰਹਿਣ ਕਰ ਲਓ। ਹਾਂਜੀ, ਪਰੋ ਏਕ ਕੀ ਸ਼ਰਨ। ਕੇਵਲ ਨਾਮ ਜਪੋ ਰੇ ਪ੍ਰਾਨੀ, ਤਬ ਹੀ ਨਿਸ਼ਚੈ ਕਰ, ਨਿਸ਼ਚੈ ਕਰ ਆਪਣੀ ਜੀਤ ਕਰੋ। ਜੀਤ ਕੀ ਹੈ? ਤਰ ਜਾਣਾ। ਜਿੱਤ ਕੀ ਹੈ? ਇਸ ਸੰਸਾਰ ਤੋਂ ਪਾਰ ਹੋ ਜਾਣਾ, ਇਹੀ ਤਾਂ ਜਿੱਤ ਹੈ। ਭਾਈ ਤੁਸੀਂ ਕੇਵਲ ਤੇ ਕੇਵਲ ਨਾਮ ਜਪਣਾ ਸ਼ੁਰੂ ਕਰ ਦਿਓ, ਫਿਰ ਨਿਸ਼ਚੈ ਹੀ ਸੰਸਾਰ ਤੋਂ ਤੁਹਾਡਾ ਪਾਰ ਉਤਾਰਾ ਹੋ ਜਾਵੇਗਾ। ਜੇ ਨਾਮ ਨਹੀਂ ਜਪੋਗੇ ਫਿਰ ਕਿਸੇ ਨੇ ਬਾਂਹ ਨਹੀਂ ਫੜਨੀ, ਫਿਰ ਕੋਈ ਕੋਈ ਗੁਰੂ ਪੀਰ ਤੁਹਾਡਾ ਨਹੀਂ ਕਹਿੰਦੇ। ਨਾਮ ਜਪੋਗੇ ਗੁਰੂ ਪੀਰ ਸਾਰੇ ਆਪਣੇ ਹੀ ਆ, ਫਿਰ ਸਾਰੇ ਆਪਣੇ ਹੀ ਆ ਕਹਿੰਦੇ। ਸੋ ਪ੍ਰਭਾਤੀ ਅਗਲਾ ਸ਼ਬਦ। ਅੱਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਆਪਾਂ ਕੁਦਰਤ ਦੀ ਗੱਲ ਕਰਦੇ ਹਾਂ ਵੀ ਨੇਚਰ ਸਾਨੂੰ ਪਿਆਰੀ ਲੱਗਦੀ ਹੈ। ਕਬੀਰ ਸਾਹਿਬ ਕਹਿੰਦੇ ਬੰਦੇ ਸਾਰੇ ਅਸੀਂ ਕੁਦਰਤ ਦਾ ਪਾਰਟ ਆ। ਲੋਕਾਂ ਤੋਂ ਅਸੀਂ ਦੂਰ ਦੌੜ ਕੇ ਅਸੀਂ ਜੰਗਲਾਂ ਨੂੰ ਨੇਚਰ ਮੰਨਦੇ ਹਾਂ, ਜੰਗਲਾਂ ਨੂੰ, ਬਸਤੀਆਂ ਨੂੰ ਨੇਚਰ ਨਹੀਂ ਮੰਨਦੇ, ਜਿੱਥੇ ਆਬਾਦੀਆਂ ਉਹਨਾਂ ਨੂੰ ਨੇਚਰ ਨਹੀਂ ਮੰਨਦੇ। ਪਰ ਇੱਥੇ ਕਬੀਰ ਸਾਹਿਬ ਜੀ ਕਹਿੰਦੇ ਜਿੰਨੀ ਲੋਕਾਈ ਸਾਰੀ ਕੁਦਰਤ ਦਾ ਅੰਗ ਆ, ਅਸੀਂ ਸਾਰੇ ਜੀਆ ਜੰਤ ਸਾਹਿਬ ਆਪਾਂ ਕੁਦਰਤ ਦੇ ਅੰਗ ਆ ਜੀ। ਕਿਉਂਕਿ ਇਹ ਅੱਲਾ ਦਾ ਨੂਰ ਹੈ ਇਹਨਾਂ ਵਿੱਚ, ਸਭਨਾਂ ਦੇ ਵਿੱਚ, ਸਭਨਾਂ ਦੇ ਵਿੱਚ ਅੱਲਾ ਦਾ ਨੂਰ ਹੈ। ਉਹ ਅੱਵਲ ਅੱਲਹ ਨੂਰ ਉਪਾਇਆ। ਅੱਵਲ ਹੁੰਦਾ ਪਹਿਲਾਂ, ਅੱਲਾ ਨੇ ਸਭ ਤੋਂ ਪਹਿਲਾਂ ਆਪਣਾ ਪ੍ਰਕਾਸ਼ ਪੈਦਾ ਕੀਤਾ ਜੀ। ਹਾਂਜੀ, ਤੇ ਪ੍ਰਕਾਸ਼ 'ਚ ਸਾਰੀ ਸਿਸਟਮ ਨਾਲ ਕੁਦਰਤ ਨੂੰ ਸਾਜ ਦਿੱਤਾ ਸੀ। ਉਹਨੇ ਪਹਿਲਾਂ ਆਪਣਾ ਪ੍ਰਕਾਸ਼, ਆਪਣੀ ਲੋ ਸ਼ਬਦ ਤੇ ਸ਼ਬਦ ਕਹਿ ਲਓ, ਪ੍ਰਕਾਸ਼ ਕਹਿ ਲਓ, ਸ਼ਬਦ ਪ੍ਰਕਾਸ਼ ਹੀ। ਤੇ ਕੁਦਰਤ ਕੇ ਸਭ ਬੰਦੇ, ਤੇ ਜਿੰਨੇ ਵੀ ਜੀਆ ਜੰਤ ਨੇ ਸਾਰੇ ਕੁਦਰਤ ਦੇ ਨੇ, ਕੁਦਰਤ ਦੇ ਦੁਆਰਾ ਬਣਾਏ ਹੋਏ ਨੇ। ਅਸੀਂ ਤੁਸੀਂ ਸਾਰੇ ਕੁਦਰਤ ਦਾ ਅੰਗ ਹੈ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਭਾਈ ਆਪਾਂ ਸਾਰੇ ਹੀ ਇੱਕ ਨੂਰ ਤੋਂ ਹੀ ਪੈਦਾ ਹੋਏ ਹਾਂ, ਸਾਡੀ ਪੈਦਾਇਸ਼ ਇੱਕ ਨੂਰ ਤੋਂ ਹੈ। ਏਕ ਨੂਰ ਤੇ ਸਭ ਜਗ ਉਪਜਿਆ, ਸਾਰਾ ਸੰਸਾਰ ਇੱਕ ਨੂਰ ਤੋਂ ਪੈਦਾ ਹੋਇਆ ਪਿਆ। ਫਿਰ ਆਪਾਂ ਕਿਹਨੂੰ ਭਲਾ ਤੇ ਕਿਹਨੂੰ ਮੰਦਾ ਕਹਿ ਸਕਦੇ ਹਾਂ ਜੀ? ਨਾ ਅਸੀਂ ਕਿਸੇ ਨੂੰ ਭਲਾ ਤੇ ਨਾ ਕਿਸੇ ਨੂੰ ਅਸੀਂ ਮੰਦਾ ਕਹਿ ਸਕਦੇ ਹਾਂ ਜੀ, ਹਨਾ। ਵੀ ਉਹਦਾ ਨੂਰ ਹੈ, ਉਹਦਾ ਨੂਰ ਹੈ। ਹਾਂ, ਭਲਾ ਤਾਂ ਕਹਿ ਸਕਦੇ ਹਾਂ ਪਰ ਮੰਦਾ ਨਹੀਂ। ਪਰ ਹੁਣ ਸਾਨੂੰ ਇਹ ਨਹੀਂ ਪਤਾ ਵੀ ਕਿਹੜਿਆਂ ਚੋਂ ਕਿਹੜਾ ਜ਼ਿਆਦਾ ਭਲਾ ਤੇ ਕਿਹੜਾ ਮੰਦਾ, ਇਹ ਸਾਨੂੰ ਕੁਝ ਨਹੀਂ ਪਤਾ। ਕੌਣ ਭਲੇ ਕੋ ਮੰਦੇ, ਇਹਦਾ ਮਤਲਬ ਇੱਕ ਨੂੰ ਭਲਾ ਕਹਤਾ ਦੂਜੇ ਨੂੰ ਮੰਦਾ ਕਹਿਤਾ, ਉਹ ਵੀ ਫਰਕ ਕਰ ਦਿੱਤਾ ਸੀ। ਇਸ ਕਰਕੇ ਕੁਝ ਵੀ ਨਹੀਂ, ਭਲੋ ਭਲੋ ਜੋ ਕੁਛ ਹੈ ਸਭ ਕੁਛ ਉਹਦੇ ਹੁਕਮ 'ਚ ਭਲਾ ਹੈ ਜੀ।
ਇਹ ਵੀ ਨਹੀਂ ਵੀ ਹਾਂ ਵੀ ਕਬੀਰ ਸਾਹਿਬ ਦੀ ਪੰਕਤੀ ਨੇ ਕਹਿ ਤਾ, ਪਰ ਨਾ ਕੋਈ ਭਲਾ ਨਾ ਕੋਈ ਮੰਦਾ, ਹਨਾ। ਅਸੀਂ ਜੋ ਆਪਣੇ ਹਿਸਾਬ ਨਾਲ ਕਿਸੇ ਨੂੰ ਭਲਾ ਕਹਿੰਦੇ ਹਾਂ ਨਾ, ਉਹਦੇ ਮਹਾਰਾਜ ਨੇ ਵੀ ਕਿਹਾ, ਆਪਸ ਕੋ ਜੋ ਭਲਾ ਕਹਾਵੈ ਤਿਸੇ ਭਲਾਈ ਨਿਕਟ ਨਾ ਆਵੈ। ਅਸੀਂ ਇਨਸਾਨ ਜੋ ਅਸੀਂ ਆਪਣੇ ਲੈਵਲ ਨਾਲ ਕਿਸੇ ਬੰਦੇ ਨੂੰ ਭਲਾ ਤੋਲਦੇ, ਅਸੀਂ ਨਹੀਂ ਤੋਲ ਸਕਦੇ ਜੀ। ਸਾਨੂੰ ਨਾ ਕਿਸੇ ਦੀ ਭਲਾਈ ਦਾ ਪਤਾ, ਨਾ ਕਿਸੇ ਦੇ ਮੰਦੇ ਕੰਮਾਂ ਦਾ ਪਤਾ ਜੀ। ਲੋਗਾ ਭਰਮ ਨਾ ਭੂਲੋ ਭਾਈ, ਇਹ ਸੰਸਾਰ ਦੇ ਲੋਗੋ ਭਰਮ ਵਿੱਚ ਨਾ ਪਵੋ। ਭਰਮ ਵਿੱਚ ਪਾ ਗਏ ਤਾਂ ਭੁੱਲ ਜਾਓਗੇ, ਭਰਮ ਦੇ ਵਿੱਚੋਂ ਬਾਹਰ ਆਵੋ ਭਾਈ। ਹਾਂ, ਜਿਹੜਾ ਭਰਮ ਵਿੱਚ ਪੈ ਗਿਆ ਭੁੱਲ ਗਿਆ। ਖਾਲਕ ਖਲਕ ਖਲਕ ਮਹਿ ਖਾਲਕ ਪੂਰ ਰਹਿਓ ਸਰਬ ਠਾਈ। ਖਾਲਕ, ਹਨਾ, ਸੋ ਖਾਲਕ, ਖਲਕ ਦਾ ਮਾਲਕ ਜਿਹੜਾ, ਖਾਲਕ ਖਲਕ ਖਲਕ ਮਹਿ ਖਾਲਕ, ਜਿਹੜਾ ਖਾਲਕ ਹੈ ਸਾਰੇ ਸੰਸਾਰ ਨੂੰ ਪੈਦਾ ਕਰਨੇ ਵਾਲਾ, ਉਹ ਰਹਿੰਦਾ ਕਿੱਥੇ ਹੈ? ਖਾਲਕ ਦੇ ਵਿੱਚ। ਤੇ ਖਾਲਕ ਕਿੱਥੇ ਹੈ? ਖਾਲਕ ਦੇ ਵਿੱਚ, ਪਰਮੇਸ਼ਰ ਦੇ ਵਿੱਚ। ਪੂਰ ਰਹਿਓ ਸਰਬ ਠਾਈ, ਜਿਹੜਾ ਖਾਲਕ ਹੈ ਨਾ, ਹਰ ਇੱਕ ਜਗ੍ਹਾ ਤੇ ਪਰਿਪੂਰਨ ਹੈ। ਕਿਹੜੀ ਐਸੀ ਜਗ੍ਹਾ ਜਿੱਥੇ ਉਹਦੀ ਹੋਂਦ ਨਹੀਂ ਹੈ? ਹਰੇਕ ਜਗ੍ਹਾ ਤੇ। ਰਹਾਉ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੈ। ਸੋ ਮਿੱਟੀ ਤਾਂ ਇੱਕੋ ਹੀ ਹੈ, ਪੰਜਾਂ ਤੱਤਾਂ ਦੀ ਸਾਰਿਆਂ ਨੂੰ ਲੱਗੀ ਹੋਈ, ਤੇ ਪਰ ਅਨੇਕ ਤਰ੍ਹਾਂ ਦੇ ਨਾਲ ਉਹਨੇ ਇਸ ਨੂੰ ਸਾਜਿਆ ਹੋਇਆ ਜੀ, ਇਸ ਮਿੱਟੀ ਨੂੰ, ਹਨਾ, ਅੱਡ ਅੱਡ ਦੇ ਭਾਂਡੇ ਬਣਾਏ ਹੋਏ ਨੇ। ਇੱਕ ਬੰਦਾ ਇੱਕ ਔਰਤ ਹੈ, ਹੁਣ ਉਹਨਾਂ ਦੇ ਸਰੀਰਾਂ ਦੇ ਵਿੱਚ ਇੱਕ ਕਿੱਦਾਂ ਫਰਕ ਬਣਾ ਦਿੱਤੇ ਵਾ, ਉਹਨਾਂ ਦੇ ਸੁਭਾਅ, ਉਹਨਾਂ ਦੇ ਰੰਗ, ਰੂਪ, ਆਕਾਰ ਸਭ ਫਰਕ ਭਿੰਨ ਭਿੰਨ ਕਰਕੇ ਬਣਾ ਦਿੱਤੇ। ਮਿੱਟੀ ਇੱਕੋ ਹੀ ਹੈ ਜੀ। ਨਾ ਕਛ ਪੋਚ, ਮਾਟੀ ਕੇ ਭਾਂਡੇ ਨਾ ਕਛ ਪੋਚ ਕੁੰਭਾਰੈ। ਹੁਣ ਜਿਹੜਾ ਮਿੱਟੀ ਦਾ ਭਾਂਡਾ ਆ, ਉਹਦਾ ਕੀ ਕਸੂਰ? ਜਿੱਦਾਂ ਦਾ ਘੁਮਿਆਰ ਨੇ ਬਣਾਤਾ ਉਦਾਂ ਦਾ ਬਣ ਜਾਂਦਾ ਜੀ। ਕੋਈ ਬੰਦਾ ਚੰਗਾ ਹੈ ਜਾਂ ਮਾੜਾ ਆ, ਤੇ ਉਹਦਾ ਬਾਹਰਲਾ ਆਕਾਰ ਦੇਖ ਕੇ ਕਹਿ ਲਓ, ਦੇਖ ਲਓ ਤੁਸੀਂ, ਉਹਦਾ ਕੀ ਕਸੂਰ ਹੈ? ਜਿੱਦਾਂ ਦਾ ਮਾਲਕ ਨੇ ਬਣਾਇਆ ਉਦਾਂ ਦਾ ਬਣ ਗਿਆ। ਨਾ ਕਛ ਪੋਚ, ਕਿਸੇ ਕਿਸਮ ਦੀ ਕਮੀ, ਪੋਚ ਹੁੰਦਾ ਕੋਈ ਕਮੀ। ਨਾ ਕਛ ਪੋਚ ਮਾਟੀ ਕੇ ਭਾਂਡੇ, ਜਿੰਨੇ ਵੀ ਮਿੱਟੀ ਦੇ ਭਾਂਡੇ ਸਰੀਰ ਬਣੇ ਹੋਏ ਨੇ, ਕਿਸੇ 'ਚ ਕੋਈ ਕਮੀ ਨਹੀਂ ਹੈ। ਨਾ ਕਛ ਪੋਚ ਕੁੰਭਾਰੈ, ਫਿਰ ਕਮੀ ਕਿਹਦੇ 'ਚ ਹੈ? ਇਹਨੂੰ ਬਣਾਉਣੇ ਵਾਲਾ ਘੁਮਿਆਰ? ਕਹਿੰਦੇ ਨਾ ਭਾਈ, ਉਹਦੇ ਵਿੱਚ ਵੀ ਕੋਈ ਕਮੀ ਨਹੀਂ ਹੈ। ਤੇ ਇਸ ਕਰਕੇ ਕੁੰਭਾਰ ਸ਼ਬਦ ਵਰਤਿਆ, ਕਿਉਂਕਿ ਹਿੰਦੂ ਮੰਨਦੇ ਨਾ ਵੀ ਬ੍ਰਹਮਾ ਸਾਰੀ ਸ੍ਰਿਸ਼ਟੀ ਨੂੰ ਬਣਾਉਂਦਾ, ਇਸ ਕਰਕੇ ਬ੍ਰਹਮੇ ਲਈ ਬੁਲਾ ਦਿੱਤਾ ਸ਼ਬਦ, ਮਤਲਬ ਬ੍ਰਹਮੇ 'ਚ ਕੋਈ ਕਮੀ ਨਹੀਂ ਹੈ, ਏਦਾਂ ਉਹਨੇ ਕਹਿ ਦਿੱਤਾ ਕਬੀਰ ਸਾਹਿਬ ਜੀ ਨੇ।
ਸਭ ਮਹਿ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਛ ਹੋਈ। ਉਹ ਸੱਚਾ ਸਾਰਿਆਂ ਦੇ ਵਿੱਚ ਹੈ, ਉਹ ਇੱਕ, ਉਹ ਸੱਚਾ ਜਿਹੜਾ ਇੱਕ ਹੈ, ਉਹ ਸਭਨਾਂ ਦੇ ਵਿੱਚ ਹੈ। ਔਰ ਉਸ ਸੱਚੇ ਦਾ ਕੀਤਾ ਹੋਇਆ ਹੀ ਸਾਰੇ ਪਾਸੇ ਸਭ ਕੁਝ ਹੋ ਰਿਹਾ ਹੈ। ਤਿਸ ਕਾ ਕੀਆ ਸਭ ਕਛ ਹੋਈ। ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ। ਜਿਹੜਾ ਉਹਦੇ ਹੁਕਮ ਨੂੰ ਜਾਣ ਜਾਂਦਾ ਨਾ ਜੀ, ਉਹ ਇੱਕ ਦੀ ਪਹਿਚਾਣ ਜਾਂਦਾ, ਇੱਕ ਦੀ ਪਹਿਚਾਣ ਕਰ ਲੈਂਦਾ। ਔਰ ਜਿਹੜਾ ਇੱਕ ਦੀ ਪਹਿਚਾਣ ਕਰਦਾ, ਉਹਨੂੰ ਬੰਦਾ ਕਿਹਾ ਜਾਂਦਾ ਜੀ, ਉਹ ਬੰਦਾ ਹੈ। ਤੇ ਅਗਰ ਅਸੀਂ ਇੱਕ ਦੀ ਪਹਿਚਾਣ ਅਜੇ ਤੇ ਨਹੀਂ ਕੀਤੀ, ਤੇ ਕਬੀਰ ਸਾਹਿਬ ਦੇ ਮੁਤਾਬਕ ਅਸੀਂ ਬੰਦੇ ਹੈ ਹੀ ਨਹੀਂ ਜੀ। ਕਿੱਥੇ ਬੰਦੇ? ਅਲਹ ਅਲਖ ਨਾ ਜਾਈ ਲਖਿਆ, ਗੁਰ ਗੁੜ ਦੀਨਾ ਮੀਠਾ। ਏਦਾਂ ਵੀ ਜਿਹੜਾ ਅੱਲਾ ਆ ਨਾ, ਹਾਂ, ਜਿਹੜਾ ਅੱਲਾ ਆ, ਸੋ ਇਹ ਅਲਖ ਆ, ਇਹਨੂੰ ਲਖਿਆ ਨਹੀਂ ਜਾ ਸਕਦਾ ਜੀ। ਗੁਰ ਗੁੜ ਦੀਨਾ ਮੀਠਾ, ਗੁਰੂ ਨੇ ਮਿੱਠਾ ਗੁੜ ਦੇ ਦਿੱਤਾ ਮੈਨੂੰ। ਮਿੱਠਾ। ਹੁਣ ਗੁੜ ਨੂੰ ਤੁਸੀਂ ਉਹਦਾ ਨਾਮ ਕਹਿ ਸਕਦੇ ਆ, ਉਹਦੇ ਗੁਣ ਕਹਿ ਸਕਦੇ ਆ, ਪਰਮੇਸ਼ਰ ਦੇ ਗੁਣ ਕਹਿ ਸਕਦੇ, ਉਹਦਾ ਨਾਮ, ਉਹਦੀ ਬਾਣੀ, ਉਹਦੇ ਬਚਨ, ਇਹ ਸਾਰਾ ਕੁਝ ਗੁੜ ਦੇ ਵਿੱਚ ਹੀ ਆ ਜਾਂਦਾ ਜੀ। ਗੁਰੂ ਦਾ ਗਿਆਨ ਇਹ ਗੁੜ ਹੋ ਗਿਆ ਜੀ। ਗਿਆਨ ਬੜਾ ਮਿੱਠਾ ਹੈ ਜੀ, ਉਹਨੂੰ ਤਾਂ ਲਿਖਿਆ ਨਹੀਂ ਜਾ ਸਕਦਾ, ਪਰ ਜਿਹੜਾ ਗੁਰੂ ਦਾ ਗਿਆਨ ਹੈ ਜਾਂ ਉਹਦਾ ਨਾਮ ਹੈ, ਉਹਦੇ ਗੁਣ ਨੇ, ਉਹ ਬੜੇ ਚੰਗੇ ਲੱਗਦੇ ਨੇ, ਉਹ ਮੈਨੂੰ ਮਿਲ ਗਏ ਹਨਾ। ਗੁਰੂ ਦਾ ਗਿਆਨ ਮਿਲ ਗਿਆ, ਉਹਦੇ ਗੁਣ ਪ੍ਰਾਪਤ ਹੋ ਗਏ, ਉਹਦਾ ਨਾਮ ਉਹ ਮਿੱਠਾ ਮਿੱਠਾ ਲੱਗਦਾ ਜੀ। ਕਹਿ ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਨ ਡੀਠਾ। ਜਦੋਂ ਗੁਰੂ ਦਾ ਗਿਆਨ ਜੋ ਗੁਣ ਰੂਪ ਦੇ ਵਿੱਚ ਮੈਨੂੰ ਪ੍ਰਾਪਤ ਹੋਇਆ, ਤੇ ਫੇਰ ਹੈ ਵੀ ਮੇਰੀ ਸ਼ੰਕਾ ਦੂਰ ਹੋ ਗਈ। ਠੀਕ ਹੈ, ਮੈਂ ਅੱਲਾ ਬਾਰੇ ਨਹੀਂ ਦੱਸ ਸਕਦਾ, ਜਿੱਦਾਂ ਗੂੰਗਾ ਗੁੜ ਖਾ ਲੈਂਦਾ ਉਹਦਾ ਸਵਾਦ ਨਹੀਂ ਦੱਸ ਸਕਦਾ, ਪਰ ਇਹਦਾ ਵੀ ਮੇਰੀ ਸ਼ੰਕਾ ਦੂਰ ਹੋ ਗਈ। ਕਬੀਰ ਸਾਹਿਬ ਜੀ ਕਹਿੰਦੇ ਮੈਨੂੰ ਸਾਰੇ ਪਾਸੇ ਨਿਰੰਜਣ ਹੁਣ ਦਿਸਣ ਲੱਗ ਪਿਆ, ਸਰਬ ਨਿਰੰਜਨ ਡੀਠਾ। ਉਹ ਕਹਿੰਦੇ ਮੇਰੀ ਸ਼ੰਕਾ ਦੂਰ ਕਰ ਦਿੱਤੀ ਉਹਦੇ ਗਿਆਨ ਨੇ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਬੜੀ ਮਿਹਰ ਕਿਰਪਾ ਕੀਤੀ ਹੈ, ਦੋ ਸ਼ਬਦਾਂ ਦੀ ਵਿਚਾਰ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ।